ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਕੱਲ ਤੁਸੀਂ ਪਾਠ 24 ਦਿਵਾਲੀ ਦੀਆਂ ਪਹਿਲੀਆਂ 6 ਪੰਕਤੀਆਂ ਪੜ੍ਹੀਆਂ ਸਨ। ਅੱਜ ਅਸੀਂ ਬਾਕੀ ਰਹਿੰਦੀਆਂ ਪੰਕਤੀਆਂ ਪੜ੍ਹਾਂਗੇ। ਕੱਲ ਸਾਨੂੰ ਗਗਨ ਅਤੇ ਗੁਰਵੀਰ ਨੇ ਦੱਸਿਆ ਸੀ ਕਿ ਉਹ ਦਿਵਾਲੀ ਵਾਲੇ ਦਿਨ ਜਲਦੀ ਉੱਠ ਗਏ ਸੀ ਅਤੇ ਨਹਾ ਧੋ ਕੇ ਸੋਹਣੇ ਸੋਹਣੇ ਕੱਪੜੇ ਪਾ ਕੇ ਤਿਆਰ ਹੋ ਗਏ ਸੀ ਅਤੇ ਫਿਰ ਦਾਦਾ ਜੀ ਨਾਲ ਬਾਜ਼ਾਰ ਗਏ ਸੀ। ਬਾਜ਼ਾਰ ਵਿੱਚ ਬਹੁਤ ਰੌਣਕ ਸੀ। ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਆਓ ਹੁਣ ਗਗਨ ਅਤੇ ਗੁਰਵੀਰ ਤੋਂ ਸੁਣਦੇ ਹਾਂ ਕਿ ਉਹਨਾਂ ਨੇ ਦਿਵਾਲੀ ਵਾਲੇ ਦਿਨ ਬਾਜ਼ਾਰ ਵਿੱਚ ਹੋਰ ਕੀ ਦੇਖਿਆ।
ਮਠਿਆਈ ਅਤੇ ਪਟਾਕੇ ਵਿਕ ਰਹੇ ਸਨ। ਦੁਕਾਨਾਂ ਵਿੱਚ ਬਹੁਤ ਭੀੜ ਸੀ। ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਦਾਦਾ ਜੀ ਨੇ ਸਾਨੂੰ ਫਲ ਲੈ ਕੇ ਦਿੱਤੇ। ਮੈਂ ਅਤੇ ਮੇਰਾ ਵੀਰ ਖੁਸ਼ੀ-ਖੁਸ਼ੀ ਘਰ ਆ ਗਏ। ਰਾਤ ਨੂੰ ਅਸੀਂ ਦੀਪਮਾਲਾ ਵੀ ਕੀਤੀ। ਸਾਰੇ ਘਰਾਂ ਵਿੱਚ ਜਗਮਗ ਜਗਮਗ ਹੋ ਰਹੀ ਸੀ।
ਹਾਂਜੀ, ਅਸੀਂ ਗਗਨ ਅਤੇ ਗੁਰਵੀਰ ਤੋਂ ਸੁਣਿਆ ਕਿ ਉਹਨਾਂ ਨੇ ਦਿਵਾਲੀ ਕਿਵੇਂ ਮਨਾਈ। ਆਓ ਹੁਣ ਤੁਹਾਡੀ ਪੰਜਾਬੀ ਪੁਸਤਕ ਦੇ ਪਾਠ 24 ਦਿਵਾਲੀ ਦੀਆਂ ਬਾਕੀ ਰਹਿੰਦੀਆਂ ਪੰਕਤੀਆਂ ਪੜ੍ਹਦੇ ਹਾਂ। ਮਠਿਆਈ ਅਤੇ ਪਟਾਕੇ ਵਿਕ ਰਹੇ ਸਨ। ਮਠਿਆਈ ਅਤੇ ਪਟਾਕੇ ਵਿਕ ਰਹੇ ਸਨ। ਦੁਕਾਨਾਂ ਵਿੱਚ ਬਹੁਤ ਭੀੜ ਸੀ। ਦੁਕਾਨਾਂ ਵਿੱਚ ਬਹੁਤ ਭੀੜ ਸੀ। ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਦਾਦਾ ਜੀ ਨੇ ਸਾਨੂੰ ਫਲ ਲੈ ਕੇ ਦਿੱਤੇ। ਦਾਦਾ ਜੀ ਨੇ ਸਾਨੂੰ ਫਲ ਲੈ ਕੇ ਦਿੱਤੇ। ਮੈਂ ਅਤੇ ਮੇਰਾ ਵੀਰ ਖੁਸ਼ੀ-ਖੁਸ਼ੀ ਘਰ ਆ ਗਏ। ਮੈਂ ਅਤੇ ਮੇਰਾ ਵੀਰ ਖੁਸ਼ੀ-ਖੁਸ਼ੀ ਘਰ ਆ ਗਏ। ਰਾਤ ਨੂੰ ਅਸੀਂ ਦੀਪਮਾਲਾ ਵੀ ਕੀਤੀ। ਰਾਤ ਨੂੰ ਅਸੀਂ ਦੀਪਮਾਲਾ ਵੀ ਕੀਤੀ। ਸਾਰੇ ਘਰਾਂ ਵਿੱਚ ਜਗਮਗ ਜਗਮਗ ਹੋ ਰਹੀ ਸੀ। ਸਾਰੇ ਘਰਾਂ ਵਿੱਚ ਜਗਮਗ ਜਗਮਗ ਹੋ ਰਹੀ ਸੀ। ਹੁਣ ਇਹਨਾਂ ਸਾਰੀਆਂ ਪੰਕਤੀਆਂ ਨੂੰ ਇਕੱਠੇ ਪੜ੍ਹਨ ਦਾ ਅਭਿਆਸ ਕਰਦੇ ਹਾਂ। ਮਠਿਆਈ ਅਤੇ ਪਟਾਕੇ ਵਿਕ ਰਹੇ ਸਨ। ਦੁਕਾਨਾਂ ਵਿੱਚ ਬਹੁਤ ਭੀੜ ਸੀ। ਸਾਰੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਦਾਦਾ ਜੀ ਨੇ ਸਾਨੂੰ ਫਲ ਲੈ ਕੇ ਦਿੱਤੇ। ਮੈਂ ਅਤੇ ਮੇਰਾ ਵੀਰ ਖੁਸ਼ੀ-ਖੁਸ਼ੀ ਘਰ ਆ ਗਏ। ਰਾਤ ਨੂੰ ਅਸੀਂ ਦੀਪਮਾਲਾ ਵੀ ਕੀਤੀ। ਸਾਰੇ ਘਰਾਂ ਵਿੱਚ ਜਗਮਗ ਜਗਮਗ ਹੋ ਰਹੀ ਸੀ।
ਹੁਣ ਤੁਹਾਡਾ ਘਰ ਦਾ ਕੰਮ ਹੈ, ਤੁਸੀਂ ਆਪਣੀ ਪੰਜਾਬੀ ਪੁਸਤਕ ਦੇ ਪਾਠ 24 ਦਿਵਾਲੀ ਦੀਆਂ ਅੱਜ ਕੀਤੀਆਂ ਪੰਕਤੀਆਂ ਪੜ੍ਹਨ ਦਾ ਅਭਿਆਸ ਕਰਨਾ ਹੈ।